ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗਿਆ ਜੀ ਤੀਆਂ ਦਾ ਪ੍ਰੋ ਕਿਵੇਂ, ਕੋਈ ਕਮੀ ਪੇਸ਼ੀ?
ਬਹੁਤ ਵਧੀਆ ਲੱਗਿਆ ਜੀ। ਨਹੀਂ ਜੀ, ਕੋਈ ਨਹੀਂ, ਬਹੁਤ ਵਧੀਆ ਪ੍ਰੋਗਰਾਮ।
ਇੰਜੋਏ ਹੋਇਆ ਜੀ?
ਬਹੁਤ ਜ਼ਿਆਦਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗਿਆ ਮੈਡਮ ਜੀ?
ਬਹੁਤ ਵਧੀਆ।
ਵਧੀਆ ਲੱਗਿਆ ਜੀ?
ਬਹੁਤ ਵਧੀਆ, ਹੋਰ ਐਫਰਟ ਕਰੋ।
ਠੀਕ ਹੈ ਜੀ, ਅਗਲੀ ਵਾਰ ਆਪਾਂ ਹੋਰ ਤਿਆਰੀ ਕਰਾਂਗੇ।
ਹਾਂ, ਜ਼ਰੂਰ।
ਅੱਗੇ ਹੋ ਜਾ, ਅੱਗੇ ਬੇਟਾ। ਹਾਂਜੀ ਦੀਦੀ ਜੀ।
ਹਾਂਜੀ ਵੀਰੇ।
ਕਿਵੇਂ ਲੱਗਿਆ?
ਬਹੁਤ ਵਧੀਆ।
ਇੰਜੋਏ ਪੂਰਾ ਹੋਇਆ?
ਬਹੁਤ ਇੰਜੋਏ ਕੀਤਾ।
ਚਲੋ ਅੱਗੇ ਹੋ ਜਾ। ਹਾਂ ਪੁੱਤਰ, ਬੋਲ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ।
ਵਧੀਆ ਲੱਗਿਆ?
ਹਾਂਜੀ ਹਾਂਜੀ।
ਬੇਟਾ ਤੁਸੀਂ?
ਹਾਂਜੀ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ?
ਹਾਂ ਸਨੀ, ਪਹਿਲੀ ਵਿਆਹ ਤੋਂ ਬਾਅਦ ਸਨੀ।
ਕਿ- ਠੀਕ ਹੈ ਜੀ। ਹਾਂ ਬੇਟਾ।
ਹਾਂਜੀ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ?
ਹਾਂਜੀ।
ਕਿਵੇਂ ਲੱਗਿਆ ਭਾਬੀ ਤੀਆਂ ਦਾ? ਭਾ- ਆ, ਤਾਈ ਜੀ, ਤੀਆਂ ਦਾ ਪ੍ਰੋਗਰਾਮ ਕਿਵੇਂ?
ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ। ਕਿਵੇਂ ਲੱਗਿਆ ਜੀ?
ਬਹੁਤ ਵਧੀਆ।
ਕਿਵੇਂ ਲੱਗਿਆ ਜੀ?
ਬਹੁਤ ਵਧੀਆ
ਤੁਸੀਂ ਥੋੜਾ ਜਿਹਾ ਲੇਟ ਆਏ ਹੋ।
ਲੱਗਿਆ। ਪ੍ਰੋਗਰਾਮ ਦੇਖ।
ਕਿਵੇਂ ਲੱਗਿਆ?
ਵਧੀਆ।
ਵਧੀਆ ਲੱਗਿਆ। ਕਿਵੇਂ ਲੱਗਿਆ ਪੁੱਤ?
ਬਹੁਤ ਵਧੀਆ।
ਵਧੀਆ ਲੱਗਿਆ।
ਬਹੁਤ ਵਧੀਆ।
ਤੁਸੀਂ ਵਿਨਰ ਵੀ ਹੋ ਮੈਂ ਸੁਣਿਆ।
ਉਹ ਤੈਨੂੰ ਪਤਾ।
ਪਤਾ ਜੀ। ਕਿਵੇਂ ਲੱਗਿਆ ਜੀ?
ਵਧੀਆ ਲੱਗਿਆ ਜੀ।
ਕੀ ਇੰਜੋਏ ਪੂਰਾ ਹੋਇਆ ਜੀ?
ਫਾਜ਼ਿਲਕਾ ਤੋਂ ਆਏ ਆ, ਪਿੰਡ ਇੱਥੇ ਵੇਖੇ Gurusar.
ਨਹੀਂ, ਜੇ ਤੁਸੀਂ ਘਰੋਂ ਤੁਰੇ ਸੀ, ਤੁਸੀਂ ਸੋਚਿਆ ਸੀ ਵੀ ਐਡਾ ਵਧੀਆ ਪ੍ਰੋਗਰਾਮ ਹੋਊਗਾ?
ਭਾਬੀ ਨਾਲ ਆਏ ਸਾਡੇ।
ਠੀਕ ਹੈ।
ਪ੍ਰੋਗਰਾਮ ਦਿਖਾ ਕੇ ਲਿਆਈਏ।
ਵੇਖ ਕੇ ਆਏ, ਠੀਕ। ਕਿਵੇਂ ਲੱਗਿਆ ਜੀ? ਵਧੀਆ ਇੰਜੋਏ ਹੋਇਆ ਜੀ? ਸਤਿ ਸ਼੍ਰੀ ਅਕਾਲ ਚਾਚੀ, ਕਿਵੇਂ ਲੱਗਿਆ?
ਫੁੱਲ ਇੰਜੋਏ ਕੀਤਾ ਜੀ, ਬਹੁਤ ਮਜ਼ਾ ਆਇਆ।
ਮਜ਼ਾ ਆਇਆ? ਮਜ਼ਾ ਆਇਆ। ਤੁਸੀਂ ਦੱਸੋ।
ਬਹੁਤ ਮਜ਼ਾ ਆਇਆ।
ਕਿਵੇਂ ਲੱਗਿਆ ਬੇਟਾ?
ਬਹੁਤ ਮਜ਼ਾ ਆਇਆ।
ਹਾਂ, ਠੀਕ, ਸ਼ੁਕਰ। ਕਿਵੇਂ ਲੱਗਿਆ ਬੇਟਾ?
ਆ ਵਧੀਆ ਲੱਗਿਆ।
ਵਧੀਆ ਲੱਗਿਆ। ਕਿਵੇਂ ਲੱਗਿਆ ਪੁੱਤ?
ਵਧੀਆ।
ਵਧੀਆ।
ਬਹੁਤ ਵਧੀਆ ਲੱਗਿਆ।
ਕਿਵੇਂ ਲੱਗਿਆ ਬੇਟਾ?
ਬਹੁਤ ਵਧੀਆ। ਬਹੁਤ ਵਧੀਆ।
ਬਹੁਤ ਵਧੀਆ। ਕਿਵੇਂ ਲੱਗਿਆ ਪੁੱਤ?
ਬਹੁਤ ਵਧੀਆ ਲੱਗਿਆ। ਬਹੁਤ ਵਧੀਆ।
ਕਿਵੇਂ ਲੱਗਿਆ?
ਬਹੁਤ ਵਧੀਆ।
ਲੈ ਲਓ। ਵਧੀਆ ਲੱਗਿਆ। ਕਿਵੇਂ ਲੱਗਿਆ ਪੁੱਤ? ਵਧੀਆ ਲੱਗਿਆ। ਬਣਾ ਨੇ ਬਣਾ। ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਾ। ਮੇਰੇ ਪੇਕਿਆਂ ਦਾ ਪਿੰਡ ਸੀ, ਤੀਆਂ ਲੱਗੀਆਂ ਹੋਈਆਂ ਸੀ। ਤੀਹ ਸਾਲ ਹੋ ਗਏ ਮੇਰੇ ਵਿਆਹੀ ਨੂੰ, ਮੈਂ ਪਹਿਲੀ ਵਾਰ ਤੀਆਂ ਵੇਖੀਆਂ। ਬਹੁਤ ਵਧੀਆ ਲੱਗਿਆ ਪ੍ਰੋਗਰਾਮ।
ਤੇ ਤੁ- ਤੁਹਾਨੂੰ ਐਦਾਂ ਸੀ ਵੀ ਉੱਥੇ ਕੱਲਾ ਬੂਫਰ ਹੋਣਗੇ, ਗਾਣੇ ਹੋਣਗੇ, ਆ ਗੇਮਾਂ ਬਾਰੇ ਪਤਾ ਸੀ?
ਗੇਮਾਂ ਬਾਰੇ ਨਹੀਂ ਮੈਨੂੰ ਪਤਾ ਸੀ।
ਵੀ ਇੱਥੇ ਆ ਕੇ ਸਰਪ੍ਰਾਈਜ਼ ਲੱਗਿਆ?
ਇੱਥੇ ਆ ਕੇ ਪਤਾ ਲੱਗਿਆ ਵੀ ਤੀਆਂ ਲੱਗੀਆਂ।
ਠੀਕ। ਤੁਹਾਨੂੰ ਕਿਵੇਂ ਲੱਗਿਆ ਭਾਬੀ ਜੀ?
ਵਧੀਆ ਲੱਗਿਆ।
ਵੀ ਤੁਸੀਂ ਸੋਚਿਆ ਸੀ ਵੀ ਤੇਰਾ ਦਿਓਰ ਐਡੇ ਵਧੀਆ ਪ੍ਰੋਗਰਾਮ ਕਰੂਗਾ?
ਨਹੀਂ, ਅਸੀਂ ਤਾਂ
ਨਹੀਂ।
ਹਾਂ ਭਾਬੀ।
ਬਹੁਤ ਵਧੀਆ।
ਬਹੁਤ ਵਧੀਆ। ਹਾਂ ਦੀਦੀ, ਬੋਲੋ।
ਬਹੁਤ ਵਧੀਆ ਲੱਗਿਆ ਵੀਰੇ।
ਵਧੀਆ ਲੱਗਿਆ। ਤੇ ਤੁਸੀਂ ਗੁ- ਆਹ, ਸ਼ੇਰ ਵੀ ਬਹੁਤ ਸੋਹਣਾ ਸੁਣਾਇਆ ਜੀ। ਹਾਂਜੀ।
ਹਾਂਜੀ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ।
ਹਾਂਜੀ।
ਠੀਕ ਹੈ।
ਸਾਡੇ ਮੋਟੇ ਨੂੰ ਸਰਪ੍ਰਾਈਜ਼।
ਆ ਗਿਆ। ਕਿਵੇਂ ਲੱਗਿਆ ਜੀ?
ਬਹੁਤ ਸੋਹਣਾ ਲੱਗਿਆ।
ਵਧੀਆ ਲੱਗਿਆ। ਕੋਈ ਕਮੀ ਪੇਸ਼ੀ?
ਨਹੀਂ, ਕੋਈ ਕਮੀ ਨਹੀਂ।
ਬਾਕੀ ਹੋ ਗਿਆ। ਕਿਹੜਾ ਰਹਿ ਗਿਆ? ਬਹੁਤ ਵਧੀਆ ਲੱਗ ਸਭ ਤੋਂ ਵਧੀਆ ਤੈਨੂੰ ਕਿਹੜਾ ਲੱਗਿਆ?
ਆ।
ਤੀਆਂ ਚ ਪ੍ਰੋਗਰਾਮ ਚੋਂ ਸਭ ਤੋਂ ਵਧੀਆ ਕਿਹੜਾ ਲੱਗਿਆ ਤੈਨੂੰ?
Race game.
Race game. ਤੈਨੂੰ ਕਿਹੜੀ ਵਧੀਆ ਲੱਗੀ?
ਮੈਨੂੰ ਵੀ ਰੇਸ ਗੇਮ।
ਰੇਸ ਗੇਮ, ਠੀਕ ਆ। ਬਈ ਲੈ ਗਏ ਤੇ ਸਾਰਿਆਂ ਨੂੰ ਬਹੁਤ ਇੰਜੋਏ ਕੀਤਾ, ਪੂਰਾ ਆਨੰਦ ਮਾਣਿਆ। ਤੁਹਾਨੂੰ ਕਿਵੇਂ ਲੱਗਿਆ ਪੁੱਤ?
ਬਹੁਤ ਵਧੀਆ।
ਬਹੁਤ ਵਧੀਆ। ਤੂੰ ਤਾਂ ਆਪ ਹੀ ਬਹੁਤ ਵਧੀਆ ਬੇਟਾ। ਚੱਲ ਠੀਕ ਆ, ਕੱਟ ਦੇ।